ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਪਿੰਡ ਪਲਾਸੌਰ ਦੀਆਂ ਸੰਗਤਾਂ ਨੂੰ ਜਾਣਕਾਰੀ ਦੇਣੀ ਆ ਕਿ ਆਪਣੇ ਰੋਹੀ ਦੇ ਪੁਲ ਉੱਪਰ ਪਾਣੀ ਵੱਧ ਰਿਹਾ ਵਾ। ਪਿਛਲੇ ਚੌਵੀ ਘੰਟਿਆਂ 'ਚ ਤਕਰੀਬਨ ਡੇਢ ਤੋਂ ਦੋ ਫੁੱਟ ਪਾਣੀ ਵੱਧ ਚੁੱਕਾ ਤੇ ਆ ਬੂਟੀ ਆ ਕੇ ਤੇ ਪੁਲ ਦੇ ਅੱਗੇ ਬਹੁਤ ਇਕੱਠੀ ਹੋਈ ਹੈ, ਤੁਸੀਂ ਵੇਖ ਸਕਦੇ ਜੇ। ਇਹ ਪਾਣੀ ਇੱਧਰ ਨੂੰ ਜਾਂਦਾ, ਇੱਧਰ ਸਾਫ਼ ਆ। ਇਹ ਪੁਲ ਦੇ ਵਿੱਚ ਬੂਟੀ ਅੜੀ ਹੋਈ ਆ, ਪੁਲ ਦੇ ਥੱਲੇ ਵੀ ਬੂਟੀ ਅੜੀ ਹੋਈ ਆ। ਤੇ ਅਗਰ ਇੱਕ ਡੇਢ ਫੁੱਟ ਪਾਣੀ ਹੋਰ ਵੱਧ ਜੇ ਤਾਂ ਇਹ ਬੂਟੀ ਜਿਹੜੀ ਆ ਪੁਲ ਦੇ ਨਾਲ ਲੱਗ ਜਾਣੀ ਆ। ਸਰਪੰਚ ਸਾਹਿਬ ਸਰਦਾਰ ਟਹਿਲਵੀਰ ਸਿੰਘ ਹੁਣਾਂ ਨੂੰ ਕੱਲ੍ਹ ਐਦੋਂ ਕੁਝ ਦੇਰ ਪਹਿਲਾਂ ਫੋਨ ਕਰਕੇ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਸੀ ਕੋਈ ਬੰਦੇ ਭੇਜਦੇ ਆ ਤੇ ਮੌਕਾ ਵੇਖ ਕੇ ਮੌਕੇ ਦੀ ਕਾਰਵਾਈ ਕਰਨਗੇ, ਪਰ ਚੌਵੀਆਂ ਘੰਟਿਆਂ ਬਾਅਦ ਵੀ ਇੱਥੇ ਕੋਈ ਨਹੀਂ ਪਹੁੰਚਿਆ, ਕੋਈ ਕਾਰਵਾਈ ਨਹੀਂ ਹੋਈ। ਇਹਦੇ ਤੋਂ ਥੋੜ੍ਹਾ ਪਿੱਛੇ ਤਾਏ ਸੰਧੀ ਦੀ ਪੈਲੀ ਵਿੱਚ ਗੁੱਜਰਾਂ ਨੇ ਪੈਲੀ ਲਈ ਆ। ਉਹਨਾਂ ਪਰੜੀ ਦੋ ਥਾਵਾਂ ਤੋਂ ਵੱਢ ਕੇ ਤੇ ਭਰਤੀ ਪਾਈ ਆ ਤੇ ਪਰੜੀ ਤੇ ਬੱਲੀਆਂ ਗੱਡ ਕੇ ਉਹਨਾਂ ਨੇ ਉਹ ਡੰਗਰਾਂ ਦਾ ਵਾੜਾ ਬਣਾਇਆ, ਜਿਹਦੇ ਨਾਲ ਪਰੜੀ ਖੁਰ ਰਹੀ ਆ। ਇਹ ਵੀ ਸਰਦਾਰ ਟਹਿਲਵੀਰ ਸਿੰਘ ਹੁਣਾਂ ਦੇ ਕੱਲ੍ਹ ਮੈਂ ਧਿਆਨ 'ਚ ਲਿਆਂਦਾ ਸੀ ਮਸਲਾ। ਇਹ ਦੋ ਮਸਲੇ ਜਿਹੜੇ ਆ ਇਸ ਵੇਲੇ ਪਲਾਸੌਰ ਪਿੰਡ ਲਈ ਬਹੁਤ ਜ਼ਰੂਰੀ ਆ। ਇਹਨਾਂ ਦਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ, ਨਹੀਂ ਤੇ ਅੱਗੇ ਇਹੋ ਬੂਟੀ ਜੇ ਆਪਾਂ ਨਾ ਕੱਢੀ ਤਾਂ ਹੋ ਸਕਦਾ ਦੋ ਚਾਰ ਦਿਨ ਤੱਕ ਆਪਾਂ ਨੂੰ ਜੇਸੀਬੀ ਮੰਗਵਾਉਣੀ ਪਵੇ ਤੇ ਅੱਗੇ ਵਾਂਗੂ ਵਾਂਸਾਂ ਨਾਲ ਹੰਬਲੇ ਮਾਰਨੇ ਪੈਣ ਤੇ ਫੇਰ ਅੱਗੇ ਤੁਰੇ। ਤੇ ਜੇ ਹੁਣ ਦੋ ਤਿੰਨ ਜਵਾਨ ਇੱਥੇ ਹਿੰਮਤ ਕਰਨ, ਇਹਨੂੰ ਬੂਟੀ ਨੂੰ ਤੋਰ ਸਕਦੇ ਆ। ਦੋ ਤਿੰਨ ਵੱਡੇ ਵਾਂਸ ਹੋਣ ਤੇ ਬੂਟੀ ਸਾਰੀ ਅੱਗੇ ਤੁਰ ਸਕਦੀ ਆ। ਸੋ ਇੰਨੇ ਹੀ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹਾਂ। ਹੋ ਸਕਦਾ ਸਰਪੰਚ ਸਾਹਿਬ ਦਾ ਨਾਂ ਲਿਆ, ਉਹਨਾਂ ਨੂੰ ਵੀ ਗੁੱਸਾ ਲੱਗੇ, ਉਹਨਾਂ ਕੋਲ ਵੀ ਮੈਂ ਮਾਫੀ ਮੰਗਦਾ। ਪਿੰਡ ਦੇ ਹਿੱਤਾਂ ਵਾਸਤੇ ਮੈਨੂੰ ਹਰ ਗੱਲ ਕਰਨੀ ਪੈਂਦੀ ਹੈ। ਅੱਗੇ ਕਈ ਦੋਸਤ ਮੈਨੂੰ ਆਖਦੇ ਤੂੰ ਸੱਚੀ ਗੱਲ ਕਰਦਾ ਤੇ ਛਿੱਤਰ ਖਾਨਾ। ਸੋ ਸੱਚ ਵਾਲੇ ਨੂੰ ਹਮੇਸ਼ਾ ਸੱਚ ਵਾਲੇ ਨੂੰ ਹਮੇਸ਼ਾ ਹੀ ਦੂਰ ਕੀਤਾ ਜਾਂਦਾ ਵਾ, ਨੇੜੇ ਨਹੀਂ ਲਾਇਆ ਜਾਂਦਾ। ਇਹ ਸਿਆਸੀ ਚਾਲਾਂ, ਆਪਾਂ ਇਹਨਾਂ 'ਚ ਕੀ ਪੈਣਾ। ਆਪਾਂ ਮਸਲੇ ਖੜ੍ਹੇ ਕਰਨੇ ਸੀ ਜਿਹੜੇ ਮੌਕਿਆਂ 'ਤੇ ਪਿੰਡ ਨੂੰ ਆ, ਸੰਗਤ ਦੇ ਚਰਨਾਂ 'ਚ ਪੇਸ਼ ਕਰਨੇ ਸੀ, ਸੰਗਤਾਂ ਦੇ ਚਰਨਾਂ 'ਚ ਪੇਸ਼ ਕਰਤੇ ਆ। ਸੰਗਤ ਜਿਵੇਂ ਹੁਕਮ ਲਾਊਗੀ, ਆਪਾਂ ਵੀ ਸਰਦਾ ਬਣਦਾ ਸੇਵਾ ਕਰ ਦਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।